ਅੱਜ ਤੁਸੀਂ ਫਰੀਦਕੋਟ ਪਹੁੰਚੇ ਹੋ, ਚਲੋ ਬੁਲਾਵਾ ਆਇਆ ਹੈ ਦੀ ਟੀਮ ਨੂੰ ਲੈ ਕੇ।
ਜੀ। ਬਸ ਅਸੀਂ ਭਾਗਾਂ ਵਾਲੇ ਹਾਂ ਜੀ ਕਿ ਅੱਜ ਇੱਥੇ ਜਾਗਰਣ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ, ਤੇ ਮਤਲਬ ਇੰਨਾ ਕੁ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਤੇ ਮਾਣ ਤੋਂ ਜ਼ਿਆਦਾ ਮੈਨੂੰ ਇਦਾਂ ਲੱਗਦਾ ਕਿ ਸਾਡੀ ਸਾਰੀ ਟੀਮ ਇੰਨੀ ਜ਼ਿਆਦਾ ਲੱਕੀ ਆ ਕਿ ਮਾਂ ਨੇ ਸਾਨੂੰ ਚੁਣਿਆ ਇਸ ਫਿਲਮ ਲਈ, ਇਹ ਇਹ ਫਿਲਮ ਬਣਾਉਣ ਲਈ, ਹੈ ਨਾ। ਸਾਡੇ ਪ੍ਰੋਡਿਊਸਰ ਸਾਹਿਬ ਹੋਣਾਂ ਦੇ ਦਿਮਾਗ 'ਚ ਇਹ ਆਈਡੀਆ ਆਇਆ ਤੇ ਸਾਨੂੰ ਸਾ ਸੋ ਬੇਸਿਕਲੀ ਸਾਡੇ 'ਚੋਂ ਕਿਸੇ ਨੇ ਨਹੀਂ ਸੋਚਿਆ, ਇਹ ਤੁਸੀਂ ਲਾ ਲਓ ਵੀ ਸਾਨੂੰ ਚੁਣਿਆ ਗਿਆ, ਹੈ ਨਾ। ਤੇ ਮੈਂ ਉਮੀਦ ਕਰਦਾ ਜੀ ਜਿੰਨੇ ਪਿਆਰ ਤੇ ਜਿੰਨੀ ਆਸਥਾ ਨਾਲ ਅਸੀਂ ਇਹ ਫਿਲਮ ਬਣਾਈ ਆ, ਉਨੀ ਪਿਆਰ ਤੇ ਉਨੀ ਆਸਥਾ ਨਾਲ ਹੀ ਤੁਸੀਂ ਸਾਡੀ ਫਿਲਮ ਛੱਬੀ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖੋਗੇ ਜੀ।
ਜੀ, ਤੇ ਸਰ, ਕਿੰਨੀ ਕੁ ਮਿਹਨਤ ਕਰਨੀ ਪਈ ਫਿਲਮ ਬਣਾਉਣ ਵਾਸਤੇ?
ਮਿਹਨਤ ਤਾਂ ਮੈਨੂੰ ਲੱਗਦਾ ਜੀ ਇਹ ਤਾਂ ਪਰਮਾਤਮਾ ਹੀ ਆ ਕਰਾਉਣ ਵਾਲਾ ਜੀ, ਸੋ ਉਹਨੇ ਕਰਵਾਈ ਹੈ ਮਿਹਨਤ, ਤੇ ਜਿੰਨਾ ਸੋਹਣਾ ਰਿਜ਼ਲਟ ਆਇਆ ਜਦੋਂ ਅਸੀਂ ਫਿਲਮ ਦੇਖੀ ਆ ਪੂਰੀ, ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਸਾਡੇ ਵੱਲੋਂ ਮਾਤਾ ਰਾਣੀ ਦੇ ਭਗਤਾਂ ਨੂੰ ਤੋਹਫਾ ਹੋਊਗਾ ਜੀ ਛੱਬੀ ਸਤੰਬਰ।
ਤੇ ਮਾਤਾ ਨੇ ਆਪੇ ਹੀ ਕਰਾਇਆ ਸਾਰਾ ਕੁਝ।
ਤੇ ਜੀ, ਅੱਜ ਸਰ ਫਰੀਦਕੋਟ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਦਾ ਲੱਗਿਆ?
ਸੋ।
ਤੇ ਇਹ ਤਾਂ ਬਹੁਤ ਬਹੁਤ ਆਨੰਦ ਆਇਆ ਜੀ, ਬਹੁਤ। ਇੱਥੇ ਜਿੰਨਾ ਲੋਕਾਂ ਨੇ ਪਿਆਰ ਦਿੱਤਾ, ਮੈਂ ਤਾਂ ਈਵਨ ਸਗੋਂ ਅੱਜ ਲਵੀ ਬਾਈ ਹੋਣਾਂ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਵੀ ਅਸੀਂ ਇਸ ਫਿਲਮ ਲਈ ਸਪੈਸ਼ਲੀ, ਚਲੋ ਜਿਹੜੇ ਮੇਨ ਸ਼ਹਿਰ ਨੇ, ਹੈ ਨਾ, ਜਿਹਨਾਂ 'ਚ ਹਮੇਸ਼ਾ ਹਰ ਫਿਲਮ ਪ੍ਰਮੋਟ ਹੁੰਦੀ ਆ, ਉਹ ਤਾਂ ਅਸੀਂ ਅੱਜ ਗਏ ਹੀ ਆ, ਬਟ ਜਿਹੜੇ ਜਿਹੜੇ ਸ਼ਹਿਰ ਜਿਹੜੇ ਤੁਸੀਂ ਲਾ ਲਓ, ਜਿਵੇਂ ਅਸੀਂ ਟਾਂਡੇ ਜਾ ਕੇ ਆਏ ਹਾਂ, ਅੱਜ ਫਰੀਦਕੋਟ ਆਏ ਹਾਂ, ਹੈ ਨਾ, ਬਠਿੰਡਾ ਜਾਣਾ ਜੀ, ਫਿਰ ਮਾਨਸਾ ਜਾਣਾ, ਸੋ ਇੱਦਾਂ ਦੇ ਸ਼ਹਿਰਾਂ ਦੇ ਵਿੱਚ ਕਰਕੇ ਮੈਨੂੰ ਲੱਗਦਾ ਹੋਰ ਵੀ ਜ਼ਿਆਦਾ ਸਿਨੇਮੇ ਦੀ ਗਰੋਥ ਆ, ਅਤੇ ਮੈਨੂੰ ਲੱਗਦਾ ਜਿੰਨਾ ਲੋਕੀ ਸਾਨੂੰ ਪਿਆਰ ਦੇ ਰਹੇ ਨੇ ਸਾਡੀ ਇਸ ਫਿਲਮ ਨੂੰ ਸਪੈਸ਼ਲੀ, ਤੇ ਉਹ ਅਸੀਂ ਦਿਲੋਂ ਰਿਣੀ ਆ ਜੀ ਹਰੇਕ ਹਰੇਕ ਆਡੀਅੰਸ ਦੇ, ਹਰੇਕ ਬੰਦੇ ਦੇ। ਤੇ thank you ਤੁਹਾਡਾ ਸਾਰਾ ਮੀਡੀਆ ਦਾ ਜੀ, ਤੁਸੀਂ ਸਾਰੇ ਜਣੇ ਸਾਨੂੰ ਕਵਰ ਕਰਨ ਲਈ ਇੱਥੇ ਪਹੁੰਚੇ ਹੋ।
ਇੱਕ ਪਾਸੇ ਫਿਲਮ ਦਾ ਪਿਆਰ, ਦੂਜੇ ਪਾਸੇ ਲੋਕਾਂ ਦਾ ਪਿਆਰ, ਜਿਸ ਤਰ੍ਹਾਂ ਫੋਟੋਆਂ ਕਰਾਉਣ ਵਾਸਤੇ ਤੁਹਾਡੇ ਮਗਰ ਫਿਰਦੇ ਨੇ, ਤੇ ਕਿਸ ਤਰ੍ਹਾਂ ਕੀ ਫੀਲ ਹੁੰਦਾ ਹੈ?
ਭਾਗਾਂ ਵਾਲੇ ਆ ਜੀ, ਮੈਂ ਹੋਰ ਸ਼ਬਦ ਹੀ ਨਹੀਂ ਹੈਗਾ ਜੀ, ਭਾਗਾਂ ਵਾਲੇ ਹੀ ਆ, ਕਿਉਂਕਿ ਪ੍ਰਮਾਤਮਾ ਨੇ ਇੰਨਾ ਹੱਥ ਦੇ ਕੇ ਰੱਖਿਆ ਹਮੇਸ਼ਾ ਸ਼ੁਰੂ ਤੋਂ ਹੀ, ਸੋ ਕਿਰਪਾ ਜੀ।
Thank you.
Thank you sir, thank you.